ਮੌਕੇ ਤੇ ਪਹੁੰਚੇ। ਮੇਨ ਜ਼ਿਆਦਾ ਐਕਸੀਡੈਂਟ ਵੀ ਜ਼ਿਆਦਾ ਸੱਟਾਂ ਵਾਲੇ ਸੀਗੇ ਪੰਜ ਜਣੇ, ਜ਼ਿਆਦਾ ਡਰਾਈਵਰ ਦੇ ਸੱਟਾਂ ਜੀ। Orbit ਬੱਸ ਸੀਗੀ, ਅਬੋਹਰ ਤੋਂ ਆ ਰਹੀ ਸੀ। ਸਾਨੂੰ ਜਾਣਕਾਰੀ ਮਿਲੀ ਕਰਮਗੜ੍ਹ ਕੋਲ ਜਿੱਥੇ ਨਵਾਂ ਪੁਲ ਬਣ ਰਿਹਾ, ਉੱਥੇ ਐਕਸੀਡੈਂਟ ਹੋਇਆ, ਬੱਸ ਪਲਟੀ ਉੱਥੇ। ਅੱਗੇ ਗੰਨੇ ਦੀ ਟਰਾਲੀ ਆ ਰਹੀ ਸੀਗੀ, ਬੱਸ ਦਾ ਸੰਤੁਲਨ ਵਿਗੜਨ ਕਰਕੇ ਬੱਸ ਸਾਈਡ। ਪੰਜ ਜਣਿਆਂ ਨੂੰ ਅਸੀਂ ਲੈ ਕੇ ਸਿਵਲ ਹਸਪਤਾਲ ਵਿੱਚ ਦਾਖਲ ਕਰਾਇਆ। ਸਵਾਰੀਆਂ ਹੁਣ ਪੈਂਤੀ ਚਾਲੀ ਸਵਾਰੀਆਂ ਸੀਗੀਆਂ, ਸੱਤ ਅੱਠ ਦੇ ਹੀ ਜ਼ਿਆਦਾ ਸੱਟ ਲੱਗੀ। ਸਵਾ ਕੁ ਦਸ ਦੀ ਘਟਨਾ ਜੀ, ਸਾਨੂੰ ਪੰਦਰਾਂ ਦਸ ਕੁ ਮਿੰਟ ਹੀ ਲੱਗੇ ਹੋਣੇ, ਦਸ ਪੰਦਰਾਂ। ਮੇਨ ਜਦੋਂ ਅਸੀਂ ਪਹੁੰਚੇ, ਅਸੀਂ ਸਵਾਰੀਆਂ ਨੂੰ ਬਾਹਰ ਕੱਢ ਰਹੇ ਸੀਗੇ, ਉੱਥੇ ਲੋਕਲ ਬੰਦੇ ਸੀਗੇ ਜਿਹੜੇ।
ਹਾਂਜੀ ਬਾਈ ਜੀ, ਕੀ ਨਾਮ ਕੀ ਤੁਹਾਡਾ ਉਹਦਾ ਤੇ ਕੀ ਹੋਇਆ ਕੀ ਸੀਗਾ ਅੱਜ?
ਸਰ, ਮੈਂ ਜਸ਼ਨਦੀਪ ਸਿੰਘ, ਕਾਂਸਟੇਬਲ ਰੈਂਕ ਆ ਮੇਰਾ, ਅਤੇ ਸਾਡਾ ਰੂਟ ਹੈਗਾ ਅਠਾਸੀ ਪੰਜ ਸੌ ਪੰਜ ਜਿਹੜਾ ਡੇਰਾ ਲੰਗ ਤੋਂ ਪੱਕੀ ਟਿੱਬੀ ਤੱਕ ਹੈ। ਸਾਨੂੰ ਜਾਣਕਾਰੀ ਮਿਲੀ ਕਿ ਕਰਮਗੜ੍ਹ ਕੋਲ ਜਿੱਥੇ ਨਵਾਂ ਪੁਲ ਬਣ ਰਿਹਾ, ਉੱਥੇ ਐਕਸੀਡੈਂਟ ਹੋਇਆ, ਬੱਸ ਪਲਟੀ ਉੱਥੇ। ਅਸੀਂ ਮੌਕੇ ਤੇ ਪਹੁੰਚੇ, ਉੱਥੇ ਮੇਨ ਜ਼ਿਆਦਾ ਐਕਸੀਡੈਂਟ ਵੀ ਜ਼ਿਆਦਾ ਸੱਟਾਂ ਵਾਲੇ ਸੀਗੇ ਪੰਜ ਜਣੇ। ਅਸੀਂ ਪੰਜ ਜਣਿਆਂ ਨੂੰ ਅਸੀਂ ਲੈ ਕੇ ਮਲੋਟ ਸਿਵਲ ਹਸਪਤਾਲ ਵਿੱਚ ਦਾਖਲ ਕਰਾਇਆ।
ਕਾਹਦੇ ਨਾਲ ਐਕਸੀਡੈਂਟ?
ਬਾਕੀ ਇਹ ਸਰ ਅੱਗੇ ਗੰਨੇ ਦੀ ਟਰਾਲੀ ਆ ਰਹੀ ਸੀਗੀ ਅਤੇ ਬੱਸ ਦਾ ਸੰਤੁਲਨ ਵਿਗੜਨ ਕਰਕੇ ਬੱਸ ਸਾਈਡ ਤੇ ਲੱਗੀ।
ਕਿਹੜੀ ਬੱਸ ਸੀ?
Orbit ਬੱਸ ਸੀਗੀ, ਅਬੋਹਰ ਤੋਂ ਆ ਰਹੀ ਸੀਗੀ।
ਕਿ- ਅਹ ਕਿੰਨੀਆਂ ਕਿੰਨੀਆਂ ਕੁ ਸਵਾਰੀਆਂ ਸੀ ਉਹਦੇ ਵਿੱਚ?
ਸਵਾਰੀਆਂ ਹੁਣ ਪੈਂਤੀ ਚਾਲੀ ਸਵਾਰੀਆਂ ਸੀਗੀਆਂ ਅਤੇ ਸੱਤ ਅੱਠ ਦੇ ਹੀ ਜ਼ਿਆਦਾ ਸੱਟ ਲੱਗੀ ਸੀ।
ਕਿੰਨੇ ਵਜੇ ਦੀ ਘਟਨਾ ਤੇ ਤੁਸੀਂ ਕਿੰਨੇ ਵਜੇ ਪਹੁੰਚ ਗਏ? ਸਵਾ ਕੁ ਦਸ।
ਸਵਾ ਕੁ ਦਸ ਦੀ ਘਟਨਾ ਜੀ, ਅਤੇ ਸਾਨੂੰ ਪੰਦਰਾਂ ਦਸ ਕੁ ਮਿੰਟ ਹੀ ਲੱਗੇ ਹੋਣੇ, ਦਸ ਪੰਦਰਾਂ।
ਕੋਈ ਹੋਰ ਵੀ ਜਿਹੜੀ ਸਵਾਰੀਆਂ ਨੂੰ ਹੋਰ ਹਸਪੀਟਲਾਂ 'ਚ ਵੀ ਲੈ ਕੇ ਗਏ ਕਿ ਮਲੋਟ ਹੀ ਲੈ ਕੇ ਗਏ?
ਨਹੀਂ, ਅਸੀਂ ਸਿਵਲ ਹਸਪੀਟਲ ਮਲੋਟ ਹੀ ਲੈ ਕੇ ਆਏ ਹਾਂ।
ਕਿਸ ਤਰ੍ਹਾਂ ਤੁਸੀਂ ਬਚਾਇਆ, ਅਹ, ਕਿਉਂਕਿ ਕਿਸ ਤਰ੍ਹਾਂ ਕੱਢਿਆ ਬਾਹਰ ਤੁਸੀਂ ਬੱਸ?
ਜ਼ਿਆਦੇ ਮੇਨ ਤਾਂ ਸਰ ਵੀ ਮੇਨ ਜਦੋਂ ਅਸੀਂ ਪਹੁੰਚੇ, ਅਸੀਂ ਸਵਾਰੀਆਂ ਨੂੰ ਬਾਹਰ ਕੱਢ ਰਹੇ ਸੀਗੇ, ਉੱਥੇ ਲੋਕਲ ਬੰਦੇ ਸੀਗੇ ਜਿਹੜੇ ਸੇਵਾਦਾਰ, ਉਹਨਾਂ ਨੇ ਗੱਡੀ 'ਚ ਬਿਠਾ ਤੇ, ਅਸੀਂ ਆਪ ਵੀ ਬਿਠਾ ਲਏ ਸੀ ਬੰਦੇ ਜਿਹੜੇ, ਫਿਰ ਅਸੀਂ ਸਿਵਲ ਹਸਪੀਟਲ ਮਲੋਟ ਲਿਆਏ ਸੀਗੇ ਉਹਨਾਂ ਨੂੰ।
ਜਾਂ
ਅਤੇ ਬਾਕੀ ਹਾਂਜੀ,
ਕੋਈ ਜ਼ਿਆਦਾ ਸੀਰੀਅਸ ਤਾਂ ਨਹੀਂ ਇਹਨਾਂ ਦੇ ਵਿੱਚ?
ਜ਼ਿਆਦਾ ਸੀਰੀਅਸ ਤਾਂ ਨਹੀਂ?
ਜ਼ਿਆਦਾ ਸੀਰੀਅਸ ਗੰਭੀਰ?
ਜ਼ਿਆਦਾ ਸੀਰੀਅਸ ਤਾਂ ਹੈ ਨਹੀਂ ਕੋਈ ਵੀ, ਬਾਕੀ ਜ਼ਿਆਦਾ ਡਰਾਈਵਰ ਦੇ ਸੱਟਾਂ ਜੀ, ਉਹਨਾਂ ਦੇ ਟਾਂਕੇ ਵਗੈਰਾ ਲੱਗੇ।